ਦੋਸਤੋ, ਇਹ ਖੰਡਰ ਭੱਠਾ ਬਹੁਤ ਹੀ ਸਾਲ ਪੁਰਾਣਾ ਆ। ਇਹ ਖੰਡਰ ਭੱਠਾ ਲਗਭਗ ਵੀਹ ਪੱਚੀ ਸਾਲ ਪੁਰਾਣਾ, ਇਸੇ ਤਰ੍ਹਾਂ ਹੀ ਸਾਰਾ ਸਮਾਨ ਪਿਆ ਆ। ਮੈਂ ਤੁਹਾਨੂੰ ਇਸ ਬਾਰੇ ਅੰਦਰ ਘੁੰਮ ਕੇ ਜਾਣਕਾਰੀ ਦਿੰਦਾ ਤੇ ਇੱਥੇ ਕੁਝ ਹੈ ਤਾਂ ਨਹੀਂ, ਇੱਥੇ ਕੁਝ ਹੈ ਤਾਂ ਨਹੀਂਗਾ ਅੰਦਰ ਕਿਤੇ। ਦੇਖੋ, ਮੈਂ ਅੰਦਰ ਜਾ ਰਿਹਾ, ਮੈਨੂੰ ਵੀ ਡਰ ਲੱਗਦਾ ਪਿਆ ਕਿ ਅੰਦਰ ਨਾ ਜਾਵਾਂ ਕਿ ਨਾ ਜਾਵਾਂ, ਪਰ ਮੈਂ ਸੋਚਦਾ ਦੇਖਦਾ ਇੱਥੇ ਅੰਦਰ ਕੁਝ ਹੋਵੇ। ਦੇਖੋ, ਇਹ ਬਹੁਤ ਪੁਰਾਣਾ ਆ। ਦੇਖੋ, ਇਹ ਲੰਘਣਾ ਬੜਾ ਮੁਸ਼ਕਲ ਹੋਇਆ ਪਿਆ। ਮੈਂ ਕਿਸ ਤਰ੍ਹਾਂ ਲੰਘਾਂ ਹੁਣ? ਹੌਲੇ ਹੌਲੇ ਲੰਘ ਜਾਂਦੇ ਆ। ਬੜਾ ਦੇਖੋ ਖਤਰਨਾਕ ਹੈ, ਕੋਈ ਇਸ ਤਰ੍ਹਾਂ ਦੀ ਚੀਜ਼ ਨਾ ਅੰਦਰ ਹੋਵੇ। ਦੇਖੋ, ਵਾਹ, ਓ ਹੋ ਹੋ, ਵਾਹ, ਇਹ ਤਾਂ ਇੱਦਾਂ ਹੀ ਇੱਟਾਂ ਵਿੱਚੇ ਇੱਟਾਂ ਪਈਆਂ, ਵਿੱਚੇ ਸਭ ਕੁਝ ਪਿਆ ਇੱਦਾਂ ਦਾ ਇੱਦਾਂ ਹੀ ਸਾਰਾ। ਦੇਖੋ ਇਹ ਤਾਂ ਨੂੰ ਉਹ ਉੱਚਾ ਕਿੰਨਾ, ਵਾਹ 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 ਵਾਹ, ਉਹ ਬੱਲੇ ਬੱਲੇ, ਬਹੁਤ ਉੱਚਾ ਯਾਰ ਇਹ ਤਾਂ। ਮੈਂ ਕਿਸ ਤਰ੍ਹਾਂ ਹੁਣ ਮੈਂ ਅੱਗੇ ਜਾਵਾਂ ਕਿ ਨਾ ਜਾਵਾਂ, ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇਣੀ ਵੀ ਚਾਹੁੰਦਾ ਮੈਂ। ਦੇਖੋ, ਇਹ ਬਿਲਕੁਲ ਹੋਲ ਬਣੇ ਪਏ ਆ, ਪੁਰਾਣੇ ਹੋਲ, ਇਸ ਤਰ੍ਹਾਂ ਵਿੱਚ ਕੋਈ ਚੀਜ਼ ਨਾ ਹੋਵੇ। ਇਹ ਦੇਖੋ, ਵਿੱਚੋਂ ਆਰ ਪਾਰ ਇੱਟਾਂ ਦੇ ਵੀ ਦਿਸ ਰਿਹਾ। ਇੱਥੇ ਕੋਈ ਜਾਨਵਰ ਰਹਿੰਦਾ ਲੱਗਦਾ ਅੰਦਰ। ਓ ਹੋ ਹੋ, ਇਹ ਵੀ ਆਰ ਪਾਰ ਹੀ ਹੈ ਜੀ। ਇਹ ਸਾਰੇ ਹੋਲ ਆਰ ਪਾਰ ਹੈ। ਇਹ ਦੇਖੋ ਕਿਸ ਤਰ੍ਹਾਂ ਲੰਘਣਾ ਮੁਸ਼ਕਲ ਹੋਇਆ ਪਿਆ। ਮੈਂ ਕਿਸ ਤਰ੍ਹਾਂ ਲੰਘਾਂ ਇੱਥੋਂ ਦੀ? ਦੇਖੋ ਦੋਸਤੋ, ਵਾਹ, ਇਹ ਹੋਲ ਦੇਖੋ, ਇੱਥੇ ਕੋਈ ਚੀਜ਼ ਵੀ ਰਹਿ ਸਕਦੀ, ਵਿੱਚ ਵੜ ਸਕਦੀ ਆ, ਇੱਥੇ ਰਹਿ ਸਕਦੀ ਕੋਈ ਚੀਜ਼ ਵੀ, ਕੋਈ ਇਹੋ ਜਿਹਾ ਜਾਨਵਰ, ਕੋਈ ਇਹੋ ਜਿਹਾ ਜਿਹੜਾ। ਦੇਖੋ, ਇਹ ਹੋਲ ਬਿਲਕੁਲ ਖੰਡਰ ਬਣਿਆ ਪਿਆ, ਬਹੁਤ ਹੀ ਪੁਰਾਣਾ, ਕਿੰਨੇ ਸਾਲ ਪੁਰਾਣਾ ਹੋਵੇਗਾ? ਮੈਨੂੰ ਤਾਂ ਲੱਗਦਾ ਮੇਰੀ ਉਮਰ ਦੇ ਜਿੰਨਾ, ਲਗਭਗ ਵੀਹ ਪੱਚੀ ਸਾਲ ਤੋਂ ਇਹ ਇਸੇ ਤਰ੍ਹਾਂ ਪਿਆ ਆ। ਆਓ ਤੁਹਾਨੂੰ ਮੈਂ ਦਿਖਾਣਾ ਕਿ ਅੱਗੇ ਕੀ ਆ। ਇਸੇ ਤਰ੍ਹਾਂ ਖਿਲਰਿਆ ਪਿਆ ਸਾਰਾ ਸਮਾਨ, ਕਦੇ ਅੰਦਰ ਨਹੀਂ ਆਇਆ ਹੋਣਾ ਕੋਈ ਵੀ। ਔਰ ਮੈਂ ਬਿਲਕੁਲ ਹੌਸਲਾ ਕਰਕੇ ਤੁਹਾਡੇ ਲਈ ਇਹ ਵੀਡੀਓ ਬਣਾ ਰਿਹਾ ਕਿ ਹੌਸਲਾ ਕਰਕੇ ਮੈਂ ਤੁਹਾਨੂੰ ਇਹ ਸਮਝਾ ਸਕਾਂ ਕਿ ਬਹੁਤ ਦੇਰ ਦਾ ਭੱਠਾ, ਇੱਥੇ ਕਦੀ ਕੋਈ ਨਹੀਂ ਆਇਆ। ਭੱਠਾ ਬੰਦ ਹੋਏ ਨੂੰ ਬਹੁਤ ਦੇਰ ਹੋ ਗਈ। ਇਹ ਦੇਖੋ ਹੋਲ, ਦੇਖੋ, ਇਸੇ ਤਰ੍ਹਾਂ ਵਿੱਚ ਦੀ ਕੋਈ ਲੰਘਦਾ ਹੋਊਗਾ ਜ਼ਰੂਰ। ਉਹ ਦੇਖੋ, ਵਾਹ ਵਾਹ ਵਾਹ, ਲੰਬਾ। ਓਹੋ, ਮੈਂ ਦੇਖਦਾ ਵੀਡੀਓ ਨੂੰ ਜ਼ੂਮ ਕਰਕੇ ਮੈਂ ਦੇਖਦਾ। ਓਹੋ, ਬੱਲੇ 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 ਬੱਲੇ, ਬਹੁਤ ਲੰਬਾ ਯਾਰ। ਵਾਹ ਵਾਹ ਵਾਹ, ਵਿੱਚ ਨੂੰ ਹੋਲ ਜਿਹਾ ਬਹੁਤ ਲੰਬਾ ਬਣਿਆ ਯਾਰ। ਇਹ ਤਾਂ ਇੱਥੇ ਤਾਂ ਖਤਰਨਾਕ ਹੋ ਸਕਦਾ ਕੁਛ ਵੀ। ਇਹ ਦੇਖੋ, ਹੁਣ ਮੈਂ ਤੁਹਾਨੂੰ ਇੱਧਰ ਨੂੰ ਲੈ ਕੇ ਜਾ ਰਿਹਾ। ਮੈਂ ਦੇਖਦਾ ਪਿਆ ਕਿ ਕੋਈ ਇਹੋ ਜਿਹੀ ਚੀਜ਼ ਨਾ ਇੱਥੇ ਹੋਵੇ। ਦੇਖੋ ਕਿਸ ਤਰ੍ਹਾਂ ਉਹ ਇਹ ਤਾਂ ਘੁੰਮ ਕੇ ਫਿਰ ਆਪਾਂ ਉੱਥੇ ਹੀ ਆ ਗਏ ਜੀ, ਘੁੰਮ ਕੇ ਫਿਰ ਉੱਥੇ ਹੀ ਆ ਗਏ ਜੀ। ਇਹ ਦੇਖੋ, ਵਾਹ ਵਾਹ ਵਾਹ। ਫੇਰ ਓ ਮੈਨੂੰ ਲੱਗਦਾ ਮੈਨੂੰ ਗਾਂਹ ਨਹੀਂ ਜਾਣਾ ਚਾਹੀਦਾ। ਗਾਂਹ ਜਾਣਾ ਖਤਰੇ ਤੋਂ ਖਾਲੀ ਨਹੀਂ। ਜੇ ਮੈਂ ਗਾਂਹ ਜਾਊਂਗਾ, ਮੈਨੂੰ ਪੈਰ ਰੱਖਣ ਲਈ ਵੀ ਜਗ੍ਹਾ ਨਹੀਂ ਹੈ, ਪੈਰ ਰੱਖਣਾ ਹੀ ਮੁਸ਼ਕਲ ਹੋਇਆ ਪਿਆ। ਇਹ ਬਿਲਕੁਲ ਖੰਡਰ ਆ। ਜੇਕਰ ਮੈਂ ਗਾਂਹ ਜਾਊਂਗਾ ਤਾਂ ਮੇਰੀ ਜਾਨ ਨੂੰ ਵੀ ਖਤਰਾ ਹੋ ਸਕਦਾ। ਮੈਂ ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦਾ।